ਨੈਸ਼ਨਲ ਮੀਡੀਆ ਦੀ ਗੱਲ ਕਰ ਲਓ ਜੀ, ਤੁਸੀਂ ਪੰਜਾਬ ਦੇ ਮੀਡੀਆ ਦੀ ਗੱਲ ਕਰ ਲਓ, ਇਹ ਜਦੋਂ ਕਿਤੇ ਕੋਈ ਹਸਪਤਾਲ ਦੇ ਵਿੱਚ ਵੱਡਾ ਸਿਤਾਰਾ ਦਾਖਲ ਹੋ ਜਾਂਦਾ ਤੇ ਇਹਨਾਂ ਨੂੰ ਤਾਂ ਚਾਅ ਚੜ੍ਹ ਜਾਂਦਾ। ਇੱਕ ਬਹੁਤ ਵਧੀਆ ਵਧੀਆ, ਜਿਹੜੇ ਵਧੀਆ ਕਹਿ ਲਓ, ਮਤਲਬ ਪੇ ਤੌਰ ਤੇ ਵਧੀਆ, ਜਿਨ੍ਹਾਂ ਨੂੰ ਪੈਸੇ ਸੋਹਣੇ ਮਿਲਦੇ ਆ ਮਹਾਰਾਜ, ਮਤਲਬ ਲੱਖਾਂ 'ਚ ਪੇ ਆ ਉਹਨਾਂ ਦੀ। ਉਹ ਟੀਵੀ ਉੱਤੇ ਉਹਨਾਂ ਨੇ ਕਸੀਦੇ ਪੜ੍ਹਨੇ ਸ਼ੁਰੂ ਕਰ ਦਿੱਤੇ ਕਿ धर्मेंद्र जी आए थे, है ना, साहनेवाल से आए, तो वो ऐसे किया था, वैसे किया था। ਬਾਅਦ ਦੇ ਵਿੱਚ ਜਦੋਂ ਪਤਾ ਲੱਗਾ, ਫਿਰ ਮੁਆਫੀ ਮੰਗਣੀ ਪੈ ਗਈ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਮੀਡੀਆ ਦਾ ਹਾਲ ਤਾਂ ਇਹ ਆ।
ਬੀਪੀ ਸਿੰਘ Gill ਜੀ, ਕੀ ਕਹੋਗੇ, ਜੋ ਬਾਲੀਵੁੱਡ ਦੇ ਵੱਡੇ ਅਦਾਕਾਰ ਧਰਮਿੰਦਰ ਹਸਪਤਾਲ ਵਿੱਚ ਦਾਖਲ ਸੀ, ਪਿੱਛੇ ਮੀਡੀਆ ਦਾ ਜੋ ਰੁਖ ਰਿਹਾ ਕਿ ਉਹਨਾਂ ਦੀਆਂ ਮੌਤ ਦੀਆਂ ਖਬਰਾਂ ਚਲਾ ਦਿੱਤੀਆਂ, ਮੀਡੀਆ ਦੇ ਇਸ ਗੈਰ ਜ਼ਿੰਮੇਵਾਰ ਰਵੱਈਏ ਬਾਰੇ ਕੀ ਬੋਲੋਗੇ?
ਨੈਸ਼ਨਲ ਮੀਡੀਆ ਦੀ ਗੱਲ ਕਰ ਲਓ ਜੀ, ਤੁਸੀਂ ਪੰਜਾਬ ਦੇ ਮੀਡੀਆ ਦੀ ਗੱਲ ਕਰ ਲਓ, ਇਹ ਜਦੋਂ ਕਿਤੇ ਕੋਈ ਹਸਪਤਾਲ ਦੇ ਵਿੱਚ ਵੱਡਾ ਸਿਤਾਰਾ ਦਾਖਲ ਹੋ ਜਾਂਦਾ ਤੇ ਇਹਨਾਂ ਨੂੰ ਤਾਂ ਚਾਅ ਚੜ੍ਹ ਜਾਂਦਾ। ਮਾਫ ਕਰਨਾ, ਸ਼ਬਦ ਔਖੇ ਆ, ਪਰ ਕਹਿਣੇ ਬਣਦੇ ਆ। ਰਾਜਵੀਰ ਜਵੰਦੇ ਬਾਰੇ ਵੀ ਤੁਹਾਨੂੰ ਪਤਾ ਹੀ ਹੈ, ਇਹੀ ਕੁਛ ਹੀ ਹੋਇਆ ਸੀ। ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਆ ਤੇ ਇਹ ਬਾਹਰ ਖੜ੍ਹੇ ਆ, ਕੋਈ ਡਾਕਟਰਾਂ ਨੂੰ ਪੈਸੇ ਦੇ ਰਿਹਾ, ਕੋਈ ਚਪੜਾਸੀ ਨੂੰ ਕਹਿੰਦੇ ਆਫਰ ਕਰ ਰਿਹਾ। ਸੋ ਉਹ ਮਹਾਰਾਜ ਉਹ ਗੱਲਾਂ ਹੀ ਜਾ ਕੇ ਧਰਮਿੰਦਰ ਦੇ ਨਾਲ ਜੁੜ ਗਈਆਂ। ਧਰਮਿੰਦਰ ਨੇ ਲੰਮਾ ਸਮਾਂ ਬਾਲੀਵੁੱਡ ਤੇ ਰਾਜ ਕੀਤਾ। ਬਿਮਾਰ ਸੀ, ਹਸਪਤਾਲ ਦੇ ਵਿੱਚ ਦਾਖਲ ਸੀ, ਲੋਕ ਮਿਲਣ ਜਾ ਰਹੇ ਸੀ ਤੇ ਇਹਨਾਂ ਨੇ ਹੈਡਲਾਈਨ ਜਿਹੜੀ ਆ ਚਲਾਤੀ। ਹੈਡਲਾਈਨ ਕਿੱਦਾਂ ਚਲਾਈ? ਇੱਕ ਨਾ ਮੀਡੀਆ ਦੇ ਵਿੱਚ ਹੋੜ ਲੱਗੀ ਆ ਹਰ ਇੱਕ ਬੰਦੇ ਦੇ ਵਿੱਚ। ਮੀਡੀਆ ਗਲਤੀਆਂ, ਜਿੰਨੀਆਂ ਗਲਤੀਆਂ ਕਰਦਾ, ਇਸੇ ਹੋੜ ਦੇ ਵਿੱਚ ਹੀ ਕਰਦਾ ਕਿ ਖਬਰ ਸਭ ਸੇ ਤੇਜ਼, ਸਭ ਤੋਂ ਪਹਿਲਾਂ ਅਸੀਂ ਖਬਰ ਦੇ ਦਈਏ ਬਸ। ਜਿਹੜੀ ਇਹ ਦੌੜ ਆ ਨਾ, ਇਹ ਝੂਠੀਆਂ ਖਬਰਾਂ ਦੀ ਜੜ੍ਹ ਆ। ਇੱਕ ਬੰਦੇ, ਇੱਕ ਨੇ ਖਬਰ ਲਾਈ, ਮਗਰ ਹੀ ਦੂਜਿਆਂ ਨੇ ਸਕਿੰਟਾਂ ਦੇ ਵਿੱਚ ਉਹਨੂੰ ਕਾਪੀ ਕਰਕੇ ਚੱਕ ਦਿੱਤਾ ਕੰਮ। ਮੈਂ ਚਲੋ ਮੀਡੀਆ ਅਦਾਰੇ ਨਾਲ ਜੁੜਿਆ ਰਿਹਾ। ਮੀਡੀਆ ਅਦਾਰੇ ਜਿੱਥੇ ਲੱਗਾ ਨਾ, ਉੱਥੇ ਸਕਰੀਨਾਂ ਲੱਗੀਆਂ ਹੁੰਦੀਆਂ ਅੰਦਰ, ਸਕਰੀਨਾਂ ਤੇ ਦੂਜੇ ਚੈਨਲ ਚੱਲਦੇ ਹੁੰਦੇ, ਬਸ ਕਿਹੜੀ ਖਬਰ ਲੱਗ ਰਹੀ ਆ, ਨਾਲੋਂ ਨਾਲ ਹੀ ਚੱਕਤਾ। ਉਹ ਬੰਦਾ ਬੜਾ ਚੰਗਾ ਭਲਾ। ਉਸ ਤੋਂ ਬਾਅਦ ਹੇਮਾ ਮਾਲਿਨੀ ਦਾ ਬਿਆਨ ਆਇਆ, ਹੈ ਨਾ, ਈਸ਼ਾ ਦਿਓਲ ਦਾ ਬਿਆਨ ਆਇਆ, ਤੇ ਅੱਜ ਸਨੀ ਦਿਓਲ ਨੇ ਤਾਂ ਫਿਰ ਜਟਕਾ ਸਟਾਈਲ ਦੇ ਵਿੱਚ ਹੀ ਕਹਿ ਦਿੱਤਾ। ਉਹ ਕਹਿੰਦਾ, ਤੁਹਾਡੇ ਘਰ ਬੱਚੇ ਆ, ਤੁਹਾਡੇ ਘਰੇ ਬਜ਼ੁਰਗ ਆ, ਕੋਈ ਮਾੜੀ ਮੋਟੀ ਸ਼ਰਮ ਕਰ ਲਓ, ਹੈ ਕੋਈ ਸ਼ਰਮ ਮਾੜੀ ਮੋਟੀ? ਕਹਿੰਦਾ, ਵੀਡੀਓ ਬਣਾਈ ਜਾਂਦੇ ਤੁਸੀਂ ਸਾਡੀ। ਮਤਲਬ ਕਿਸੇ ਦਾ ਪਰਿਵਾਰਕ ਮੈਂਬਰ ਹਸਪਤਾਲ ਦੇ ਵਿੱਚ ਆ ਤੇ ਤੁਸੀਂ ਇੱਕ ਆ ਪਾਪਾਰਾਜ਼ੀ ਪਤਾ ਨਹੀਂ ਕੀ ਚੱਲ ਪਏ ਆ, ਇਹ ਫੋਨ ਜਿਹਾ ਲੈ ਕੇ ਮਗਰ ਤੁਰੇ ਫਿਰਦੇ ਬੰਦੇ ਦੇ, ਹਜੇ ਇੱਥੇ ਨਹੀਂ ਕਿੱਥੇ। ਮਤਲਬ ਮੀਡੀਆ ਦਾ ਤਾਂ ਮਿਆਰ ਇੰਨਾ ਥੱਲੇ ਲੈਵਲ ਤੇ ਚਲ ਗਿਆ।
ਇੱਕ ਬਹੁਤ ਵਧੀਆ ਵਧੀਆ ਜਿਹੜੇ ਵਧੀਆ ਕਹਿ ਲਓ, ਮਤਲਬ ਪੇ ਤੌਰ ਤੇ ਵਧੀਆ, ਜਿਨ੍ਹਾਂ ਨੂੰ ਪੈਸੇ ਸੋਹਣੇ ਮਿਲਦੇ ਆ ਮਹਾਰਾਜ, ਮਤਲਬ ਲੱਖਾਂ 'ਚ ਪੇ ਆ ਉਹਨਾਂ ਦੀ। ਉਹ ਟੀਵੀ ਉੱਤੇ ਉਹਨਾਂ ਨੇ ਕਸੀਦੇ ਪੜ੍ਹਨੇ ਸ਼ੁਰੂ ਕਰ ਦਿੱਤੇ ਕਿ ਧਰਮਿੰਦਰ ਜੀ ਆਏ ਥੇ, ਹੈ ਨਾ, ਸਾਹਨੇਵਾਲ ਸੇ ਆਏ वो ऐसे किया था, वैसे किया था। ਬਾਅਦ ਦੇ ਵਿੱਚ ਜਦੋਂ ਪਤਾ ਲੱਗਾ, ਫਿਰ ਮੁਆਫੀ ਮੰਗਣੀ ਪੈ ਗਈ। ਇਸੇ ਕਰਕੇ ਹੀ ਕੋਈ ਵੀ ਖਬਰ ਆ ਨਾ, ਉਹਨੂੰ ਸਹਿਜੇ ਨਾਲ ਦੇ ਲਓਗੇ ਤੇ ਤੁਹਾਨੂੰ ਬੇਇੱਜ਼ਤੀ ਦਾ ਸਬੱਬ ਨਹੀਂ ਹੋਣਾ ਪੈਂਦਾ। ਬੇਇੱਜ਼ਤੀ ਦੇ, ਕਿਉਂਕਿ ਨਿਕਲੇ ਬੋਲ ਜ਼ਬਾਨੋਂ ਤੇ ਨਿਕਲਿਆ ਤੀਰ ਕਮਾਨੋਂ, ਮੁੜ ਕੇ ਵਾਪਸ ਨਹੀਂ ਮੁੜਦੇ। ਸ਼ਬਦਾਂ ਦੇ ਜਿਹੜੇ ਟੱਕ ਆ ਨਾ, ਇਹ ਬਹੁਤ ਡੂੰਘੇ ਹੁੰਦੇ ਆ। ਜਿਹਦੇ ਪਰਿਵਾਰ ਦਾ ਮੈਂਬਰ ਜਿਹੜਾ ਉਹਨੂੰ ਵੈਂਟੀਲੇਟਰ ਉੱਤੇ ਆ ਤੇ ਸਾਰਾ ਪਰਿਵਾਰ ਸੁੱਖਾਂ ਸੁੱਖ ਰਿਹਾ ਕਿ ਬੰਦਾ ਬਚ ਜਾਵੇ, ਤੇ ਮੀਡੀਆ ਦੇ ਵਿੱਚ ਇਹ ਖਬਰ ਫੈਲ ਜਾਵੇ ਕਿ ਧਰਮਿੰਦਰ ਕਾ ਹੁਆ ਦੇਹਾਂਤ, ਤੇ ਉਸ ਪਰਿਵਾਰ ਦੇ ਵਿੱਚ ਗੁੱਸਾ, ਰੰਜ, ਹੈ ਨਾ, ਉਹ ਤਾਂ ਉਹ ਸਾਰਾ ਕੁਝ ਮਿਕਸ ਹੋਊਗਾ ਨਾ। ਇਹ ਤੁਸੀਂ ਆਪਣੇ ਪਰਿਵਾਰ ਨਾਲ ਸੋਚ ਕੇ ਦੇਖ ਲਓ। ਇਹ ਤਾਂ ਗੱਲਾਂ ਹੁਣ ਨਿਕਲ ਰਹੀਆਂ ਕਿ ਜੇ ਇੱਕ ਪੰਜਾਬੀ ਦੇ ਕਲਾਕਾਰ ਬਦਲੇ ਟੀਵੀ ਚੈਨਲਾਂ ਵਾਲੇ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਸਕਦੇ ਡਾਕਟਰਾਂ ਨੂੰ, ਤੇ ਇਹ ਤਾਂ ਵੱਡਾ ਕੋਈ ਐਕਟਰ ਸੀ ਤੇ ਉਹਨਾਂ ਦੇ ਬਜਟ ਵੀ ਵੱਡੇ ਵੱਡੇ ਆ, ਇਹਨਾਂ ਨੇ ਕਿੱਥੇ ਕਿੱਥੇ ਜਾ ਕੇ ਕੀਤਾ ਹੋਊ। ਇੱਕ ਗੱਲ ਹੋਰ ਜਿਹੜੀ ਮੈਂ ਨੋਟ ਕੀਤੀ, ਧਰਮਿੰਦਰ ਅੰਦਰ ਪਏ ਆ ਹਸਪਤਾਲ ਦੇ ਵਿੱਚ, ਆਪਣੇ ਰੂਮ ਦੇ ਵਿੱਚ ਆ, ਬੌਬੀ ਦਿਓਲ ਕੋਲ ਕੋਲ ਖੜਾ, ਸਨੀ ਦਿਓਲ ਖੜਾ, ਸਨੀ ਦਿਓਲ ਦਾ ਮੁੰਡਾ ਖੜਾ, ਤੇ ਪ੍ਰਕਾਸ਼ ਕੌਰ ਜਿਹੜੀ ਉਹਨਾਂ ਦੀ ਪਤਨੀ ਆ, ਉਹ ਉੱਥੇ ਜਿੱਦਾਂ ਵਰਲਾਪ ਕਰ ਰਹੇ ਆ ਕਿ ਉੱਠੋ ਜੀ, ਉੱਠੋ ਜੀ। ਐਡੇ ਕੁ ਘਟੀਆ, ਐਡੇ ਕੁ ਨਿਕੰਮੇ ਲੋਕ ਆ। ਅੰਦਰ ਕਿਸੇ ਨੇ ਉਹ ਵੀਡੀਓ ਬਣਾਈ ਤੇ ਉਹ ਸੋਸ਼ਲ ਮੀਡੀਆ ਉੱਤੇ ਛੱਡ ਦਿੱਤੀ। ਉਹ ਬਣਾਈ ਪਤਾ ਕਿੱਦਾਂ ਆ? ਉਹ ਬਣਾਈ ਇਦਾਂ ਹੈ ਕਿ ਉੱਪਰਲੀ ਜੇਬ ਦੇ ਵਿੱਚ ਦਾ ਫੋਨ ਪਾਇਆ, ਕੈਮਰਾ ਔਨ ਕਰ ਲਿਆ, ਪਰਿਵਾਰ ਵਰਲਾਪ ਕਰ ਰਿਹਾ ਤੇ ਇਹ ਲਾਹਨਤੀ ਨੇ ਕਿਸੇ ਨੇ ਵੀਡੀਓ ਬਣਾ ਕੇ ਪਾਤੀ ਆ। ਉਹ ਥੋੜ੍ਹੀ ਬਾਹਲੀ ਸ਼ਰਮ ਕਰ ਲਓ ਢੀਠੋ। ਪਰਿਵਾਰ ਦੇ ਵਿੱਚ ਉਹਨਾਂ ਦੀ ਜਿਹੜੀ ਪਤਨੀ ਆ ਧਰਮਿੰਦਰ ਦੀ, ਧਰਮਿੰਦਰ ਦੇ ਦੋ ਵਿਆਹ ਆ, ਤੁਹਾਨੂੰ ਪਤਾ, ਇੱਕ ਹੇਮਾ ਮਾਲਿਨੀ ਦੇ ਨਾਲ, ਇੱਕ ਪ੍ਰਕਾਸ਼ ਕੌਰ ਆ। ਪ੍ਰਕਾਸ਼ ਕੌਰ ਪੰਜਾਬ ਤੋਂ ਆ, ਹਨਾ। ਉਹ ਬਹੁਤ ਵਰਲਾਪ ਕਰ ਰਹੀ, ਉੱਠੋ ਜੀ, ਤੁਹਾਨੂੰ ਮੇਰੀ ਉਮਰ ਲੱਗ ਜਾਏ। ਤੇ ਯਾਰ ਤੁਸੀਂ ਉਹ ਮੂਮੈਂਟ ਵੀ ਕੈਪਚਰ ਕਰਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਇਨਸਾਨੀਅਤ, ਕੋਈ ਐਥਿਕਸ ਕੋਈ ਹੈ ਹੀ ਨਹੀਂ ਤੁਹਾਡੇ 'ਚ, ਕੋਈ ਜ਼ਮੀਰ ਕੋਈ ਹੈ ਹੀ ਨਹੀਂ ਤੁਹਾਡਾ।
ਮੈਨੂੰ ਲੱਗਦਾ ਉਹ ਉਸ ਬੰਦੇ ਦੇ ਉੱਤੇ ਤਾਂ ਬਹੁਤ ਵੱਡੀ ਕਾਰਵਾਈ ਹੋਊਗੀ, ਕਿਉਂਕਿ ਪਰਿਵਾਰ ਇਸ ਵਕਤ ਸਦਮੇ ਦੇ ਵਿੱਚ ਵੀ ਆ, ਗੁੱਸੇ ਦੇ ਵਿੱਚ ਵੀ ਆ, ਕਿ ਤੁਸੀਂ ਅੰਦਰ ਜਿਹੜਾ ਡਾਕਟਰ ਦੇ ਨਾਲ ਕੋਈ ਸਹਾਇਕ ਹੋਊਗਾ ਜਾਂ ਡਾਕਟਰ ਹੋਊਗਾ, ਮੈਨੂੰ ਨਹੀਂ ਪਤਾ ਕੌਣ ਸੀ ਉਹ। ਉਹ ਮਾਮੇ ਨੇ ਅੰਦਰ ਵੀਡੀਓ ਬਣਾ ਲਈ, ਧਰਮਿੰਦਰ ਨੂੰ ਦਿਖਾ ਰਹੇ ਆ ਉਹਨਾਂ ਨੂੰ ਕਿ ਉਹ ਅੰਦਰ ਲੱਗਾ ਆ। ਦੱਸੋ। ਦੂਜੀ ਗੱਲ, ਇੱਕ ਤਾਂ ਇਹ ਕੰਮ ਹੋ ਗਿਆ, ਦੂਜਾ ਸਾਡੇ ਲੋਕਾਂ ਦੇ ਵਿੱਚ ਇੱਕ ਗੱਲ ਬੜੀ ਭੈੜੀ ਆ, ਹਰ ਇੱਕ ਬੰਦੇ ਦੀ ਅਸੀਂ ਤੁਲਨਾ ਉਹਦੀ ਵਿਚਾਰਧਾਰਾ ਨਾਲ ਕਰਨ ਲੱਗ ਪੈਂਦੇ ਆ। ਪੱਤਰਕਾਰ ਹੋਇਆ ਜਿਹਦਾ, ਚਲੋ ਅਸੀਂ ਨਿਊਜ਼ ਚੈਨਲ ਤੇ ਪੱਤਰਕਾਰੀ ਕਰਦੇ ਆ, ਚਲੋ ਗੱਲਬਾਤ ਕਰਦੇ ਆ, ਸੱਜੇ ਖੱਬੇ ਅਸੀਂ ਸਾਰਿਆਂ ਦੀ ਗੱਲ ਸੁਣਨੀ ਆ, ਨਿਤਾਰਾ ਆਪਣਾ ਕਰਨਾ। ਧਰਮਿੰਦਰ ਨੂੰ ਗਾਲਾਂ ਕੱਢਣ ਦਾ ਇਸ ਵਕਤ ਕੀ, ਕਈ ਕਈ ਗਾਲਾਂ ਕੱਢੀ ਜਾਂਦੇ ਆ, ਧਰਮਿੰਦਰ ਨੇ ਜੀ ਉਹ ਐਂ ਕਰ ਦਿੱਤਾ ਸੀ, ਉਸ ਵਕਤ ਐਂ ਕਰ ਦਿੱਤਾ। ਇਹ ਧਰਮਿੰਦਰ ਨੇ ਇੱਕ ਬਿਆਨ ਦੇ ਦਿੱਤਾ, ਧਰਮਿੰਦਰ ਨੇ ਕੋਈ ਕਿਸੇ ਨੂੰ ਮਾਰਿਆ ਤਾਂ ਨਹੀਂ, ਪਰ ਚਲੋ ਉਹਦੀ ਵਿਚਾਰਧਾਰਾ ਸੀ, ਉਹਨੇ ਐਕਟਿੰਗ ਕੀਤੀ, ਤੁਸੀਂ ਚੰਗਾ ਨਹੀਂ ਕਹਿ ਸਕਦੇ, ਮਾੜਾ ਨਾ ਕਹੋ। ਨਾਲੇ ਉਸ ਵਕਤ ਜਦੋਂ ਉਹ ਹਸਪਤਾਲ ਦੇ ਵਿੱਚ ਆ, ਮਤਲਬ ਮੈਨੂੰ ਇਦਾਂ ਲੱਗਦਾ ਕਿ ਜੇ ਆਪਾਂ ਉਹਦੇ ਬਾਰੇ ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲੀਏ, ਠੀਕ ਹੈ, ਇਗਨੋਰ ਕਰ ਦਿਓ ਤੁਸੀਂ। ਪਰ ਆਪਾਂ ਹਰ ਗੱਲ ਜਿਹੜੀ ਵਿਚਾਰਧਾਰਾ ਦੇ ਜਿਹੜੇ ਉਹ ਆਪਾਂ ਜਿਹੜੀ ਤਰਾਜੂ ਦੇ ਵਿੱਚ ਵੀ ਤੋਲਦੇ ਆ, ਉਹ ਵੀ ਕਈ ਵਾਰੀ ਮੈਨੂੰ ਫੀਲ ਹੁੰਦਾ ਕਿ ਚਲੋ ਨਹੀਂ ਤੁਹਾਡੇ ਨਾਲ ਕਿਸੇ ਦੀ ਬਣਦੀ ਤਾਂ ਠੀਕ ਆ, ਤੁਸੀਂ ਇੰਨੀ ਦੁਨੀਆ ਤੁਰੀ ਫਿਰਦੀ ਹੈ, ਨਹੀਂ ਨਾ ਤੁਹਾਨੂੰ ਦੁੱਖ ਆ ਨਾ ਤੁਹਾਨੂੰ ਖੁਸ਼ੀ ਆ, ਤੇ ਚੁੱਪ ਹੀ ਕਰ ਜਾਓ। ਸੋ ਇਹ ਗੱਲਾਂ ਸਾਰੀਆਂ ਧਰਮਿੰਦਰ ਨਾਲ ਜੁੜੀਆਂ ਜਿਹੜੀਆਂ ਪਿਛਲੇ ਦਿਨਾਂ ਤੋਂ ਬਣੀਆਂ। ਪਰ ਹੁਣ ਅੱਜ ਇੱਕ ਨਾ ਵੀਡੀਓ ਦੇਖੀ ਮੈਂ, ਉਹਦੀ ਪੁਰਾਣੀ ਵੀਡੀਓ ਆ, ਉਹ ਵੀਡੀਓ ਦੇ ਵਿੱਚ ਰੇਖਾ, ਆਮਿਰ ਖਾਨ ਤੇ ਧਰਮਿੰਦਰ ਤਿੰਨੇ ਜਾਣੇ ਘਰ ਤੋਂ ਬਾਹਰ ਨਿਕਲ ਰਹੇ ਆ, ਤੇ ਉਹ ਦੋਨੇ ਜਿਹੜੇ ਆਮਿਰ ਖਾਨ ਤੇ ਰੇਖਾ ਨੂੰ ਸੀ ਆਫ ਕਰਨੇ ਦੇ ਲਈ ਬਾਹਰ ਧਰਮਿੰਦਰ ਹੋਣੀ ਨਿਕਲ ਰਹੇ ਆ। ਉਹ ਕਿਸੇ ਨੇ ਉਹ ਵੀਡੀਓ ਚੱਕੀ ਤੇ ਉੱਤੇ ਲਿਖ ਕੇ ਪਤਾ ਕੀ ਪਾਤਾ? ਹਜੇ ਤੇ ਜੱਟ ਕਾਇਮ ਆ। ਮਤਲਬ ਇਹ ਸ਼ੋਅ ਕੀਤਾ ਵਿਊਜ਼ ਲੈਣ ਦੇ ਲਈ ਕਿ ਇਹ ਧਰਮਿੰਦਰ ਦੀ ਹੁਣ ਦੀ ਵੀਡੀਓ ਆ। ਕਾਮਨ ਸੈਂਸ, ਕੱਲ ਬੰਦਾ ਵੈਂਟੀਲੇਟਰ ਤੇ ਆ ਤੇ ਅੱਜ ਜਨਾਬ ਉਹ ਚੱਕ ਕੇ ਤੁਸੀਂ ਉਹਨੂੰ ਅੱਜ ਬਾਹਰ ਕੱਢ ਦਿੱਤਾ ਉੱਥੋਂ। ਮਤਲਬ ਵਿਊਜ਼ ਦੇ ਲਈ ਤਾਂ ਅਸੀਂ ਕਿਤੇ ਵੀ ਗਰਕ ਸਕਦੇ ਹਾਂ, ਕਿਤੇ ਵੀ। ਇਸੇ ਕਰਕੇ ਸੋਸ਼ਲ ਮੀਡੀਆ ਤੋਂ ਤਾਂ ਮੇਰਾ ਮਨ ਅੱਕ ਜਾਂਦਾ ਕਿ ਯਾਰ ਕਿ ਕੀ ਇੱਥੇ ਬੋਲੀਏ ਤੇ ਕੀ ਗੱਲ ਕਰੀਏ, ਕਿ ਹਰ ਇੱਕ ਚੀਜ਼ ਜਿਹੜੀ ਵਿਊਜ਼ ਦੇ ਤਰਾਜੂ ਦੇ ਵਿੱਚ ਤੋਲੀ ਜਾਂਦੀ ਆ। ਸੋ ਇਹ ਗੱਲਾਂ ਸਾਰੀਆਂ ਜਿਹੜੀਆਂ ਧਰਮਿੰਦਰ ਦੇ ਨਾਲ ਜੁੜੀਆਂ, ਇੱਕ ਵਧੀਆ ਐਕਟਰ ਸੀ, ਕੀ ਉਸਨੇ ਸੋਚਿਆ, ਕੀ ਉਸਨੇ ਕੀਤਾ, ਉਸ ਦੀ ਜ਼ਿੰਦਗੀ ਨਹੀਂ ਪਸੰਦ ਤੁਸੀਂ ਨਾ ਕਹਿ ਦਿਓ, ਚੰਗਾ ਕਹਿ ਦਿਓ, ਪਰ ਧਰਮਿੰਦਰ ਨੇ ਬਹੁਤ ਜਿਹੜਾ ਉਹ ਪੰਜਾਬੀਅਤ ਨੂੰ ਜਿਹੜਾ ਉਹਨੇ ਆਪਣਾ ਮੋਹਰੇ ਰੱਖਿਆ, ਪੰਜਾਬੀ ਸਪੀਕਿੰਗ ਪਰਿਵਾਰ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕੀਤਾ।
ਬਾਕੀ ਜਿਹੜੀ ਉਹ ਬੰਦੇ ਦੀਆਂ ਜਿਹੜੇ ਚੰਗੇ ਗੁਣ ਆ, ਉਹ ਹਮੇਸ਼ਾ ਯਾਦ ਰੱਖੇ ਜਾਂਦੇ ਆ, ਮਾੜਿਆਂ ਨੂੰ ਲਾਹਨਤਾਂ ਪੈਂਦੀਆਂ। ਪਰ ਧਰਮਿੰਦਰ ਦੇ ਨਾਲ ਇਹ ਜੋ ਸਾਰਾ ਕੁਝ ਜੁੜਿਆ ਨਾ, ਇਹ ਅੱਜ ਧਰਮਿੰਦਰ ਕੱਲ੍ਹ ਨੂੰ ਕੋਈ ਹੋਰ ਹੋ ਸਕਦਾ। ਮਤਲਬ ਕੀ ਕਹਿੰਦੇ ਹੁੰਦੇ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਮੀਡੀਆ ਦਾ ਹਾਲ ਤਾਂ ਇਹ ਆ।
ਤੁਹਾਡਾ ਧੰਨਵਾਦ ਕਰਦੇ ਹਾਂ ਜੀ ਵੀਪੀ ਸਿੰਘ Gill ਜੀ, ਤੁਸੀਂ ਇਸ ਮਸਲੇ ਤੇ ਆਪਣੀ ਬੇਬਾਕ ਰਾਏ ਸਾਡੇ ਦਰਸ਼ਕਾਂ ਅੱਗੇ ਰੱਖੀ।